ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਰਾਜਪੁਰਾ ਦੇ ਸਿਟੀ ਥਾਣਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਰਾਜਪੁਰਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ, ਰਾਤ ਦੇ ਸਮੇਂ ਕੰਧਾਂ ਤੋੜ ਕੇ ਘਰਾਂ ਦੇ ਵਿੱਚ ਚੋਰੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਜਿਹੜਾ ਰਾਜਪੁਰਾ ਸਿਟੀ ਪੁਲਿਸ ਨੇ ਕਾਬੂ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਰਾਜਪੁਰਾ ਸਿਟੀ ਦੇ ਐਸਐਚਓ ਕਿਰਪਾਲ ਸਿੰਘ ਨਾਲ, ਜਾਣਕਾਰੀ ਦੇਣਗੇ ਵੀ ਇਹ ਕੌਣ ਵਿਅਕਤੀ ਸੀ, ਕਿੱਥੇ ਦੇ ਰਹਿਣ ਵਾਲੇ ਸੀ ਤੇ ਕਿੱਥੇ ਕਿੱਥੇ ਇਹਨਾਂ ਨੇ ਚੋਰੀ ਦੀ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਹੈ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਸਾਡੇ ਕਈ ਦਿਨਾਂ ਤੋਂ ਵੱਖ-ਵੱਖ ਏਰੀਏ ਦੇ ਵਿੱਚ ਕੋਈ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ। ਸਾਡੇ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਸਾਨੂੰ ਹੋਈਆਂ ਵੀ ਜਿਹੜੀ ਤੁਹਾਡੇ ਵਾਰਦਾਤਾਂ ਹੋ ਰਹੀਆਂ ਨੇ, ਤੇ ਉਹਨਾਂ ਨੇ ਸਾਡੀ ਕਈ ਵੱਖ-ਵੱਖ ਟੀਮਾਂ ਬਣਾਈਆਂ। ਸਾਡੀ ਟੀਮ ਜਿਹੜੀ ਏਐਸਆਈ ਰਕੇਸ਼ ਕੁਮਾਰ ਸੀਗਾ, ਉਹਨੂੰ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਵੀ ਜਿਹੜਾ ਮੁਫਤ ਫੈਕਟਰੀ ਕੋਲ ਇੱਕ ਫਾਟਕ ਹੈ, ਉੱਥੇ ਪੰਜ ਵਿਅਕਤੀ ਨੇ ਜਿਹੜੇ ਉਹ ਬੈਠ ਕੇ ਕੋਈ ਸਲਾਹ ਮਸ਼ਵਰਾ ਕਰ ਰਹੇ ਆ, ਜਿਹੜੇ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਤਿੰਨ ਵਿਅਕਤੀ ਜਿਹੜੇ ਅਕਸ਼ੇ ਕੁਮਾਰ ਤੇ ਇੱਕ ਵਰੁਣ ਤੇ ਇੱਕ ਪੱਪੀ, ਜਿਹੜੇ ਇਹ ਮਿਰਚ ਮੰਡੀ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਅਸੀਂ ਮੌਕੇ 'ਤੇ ਹੀ ਦਬੋਚ ਲਿਆ, ਜਿਹਨਾਂ ਕੋਲੋਂ ਇੱਕ ਬੇਸਬਾਲ, ਇੱਕ ਕੁਹਾੜੀ ਤੇ ਇੱਕ ਕੋਠੀਆਂ ਤੋੜਨ ਵਾਲਾ ਸਮਾਨ ਜਿਹੜਾ ਸਾਨੂੰ ਮੌਕੇ 'ਤੇ ਹੀ ਬਰਾਮਦ ਹੋਇਆ, ਜਿਨ੍ਹਾਂ ਦੀ ਨਿਸ਼ਾਨਦੇਹੀ 'ਤੇ ਫਿਰ ਅਸੀਂ ਕੁਝ ਏਸੀ ਤੇ ਗੀਜ਼ਰ ਤੇ ਕੋਈ ਹੋਰ ਜਿਹੜਾ ਸਮਾਨ ਹੈ ਉਹ ਫਿਰ ਉੱਥੋਂ ਬਰਾਮਦ ਕੀਤਾ। ਅੱਜ ਅਸੀਂ ਇਹਨਾਂ ਦਾ ਐਫਆਈਆਰ ਕੱਟੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਰਿਮਾਂਡ ਲਿਆ। ਇਹ ਰਿਮਾਂਡ 'ਚ ਸਾਨੂੰ ਮੰਨਿਆ ਵੀ ਜਿਹੜੇ ਇਹਨਾਂ ਨੇ ਹੁਣ ਤੱਕ ਰਾਜਪੁਰੇ ਦੇ ਵਿੱਚ 6 ਕੋਠੀਆਂ ਜਿਹੜੀਆਂ ਉਹ ਹੁਣ ਤੱਕ ਤੋੜੀਆਂ ਨੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ ਇਹਨਾਂ ਦੇ?
ਇਹਨਾਂ ਤੇ ਪਹਿਲਾਂ ਤਾਂ ਕੋਈ ਮਾਮਲਾ ਦਰਜ ਨਹੀਂ ਹੋਇਆ ਸੀ, ਅਸੀਂ ਦੇਖ ਰਹੇ ਹਾਂ, ਉਹ ਵੀ ਸਾਰੇ ਲੈਵਲ ਤੇ ਅਸੀਂ ਦੇਖਾਂਗੇ। ਪਰ ਸਾਨੂੰ 2 ਤਰੀਕ ਨੂੰ ਇੱਕ ਸੂਚਨਾ ਮਿਲੀ ਸੀ ਤੇ ਇੱਕ ਦਰਖਾਸਤ ਵੀ ਆਈ ਸੀ। 2 ਤਰੀਕ ਨੂੰ ਇਹਨਾਂ ਨੇ ਜਿਹੜੀ ਸ਼ਿਵਾਜੀ ਪਾਰਕ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡੀ ਕੋਠੀ ਹੈ, ਉਹ ਕੋਠੀ ਨੂੰ ਰਾਤ ਨੂੰ ਤੋੜਿਆ ਸੀਗਾ, ਉਹਦੇ ਵਿੱਚ ਵੜ ਕੇ ਸਾਰਾ ਸਮਾਨ ਮਤਲਬ ਇਕੱਠਾ ਕਰ ਲਿਆ ਸੀ। ਪਰ ਰਾਤ ਨੂੰ ਉਹਨਾਂ ਦਾ ਜਿਹੜਾ ਇੱਕ ਬੰਦਾ ਉੱਪਰ ਚੁਬਾਰੇ 'ਚ ਸੁੱਤਾ ਪਿਆ ਸੀ, ਉਹ ਜਾਗ ਗਿਆ ਸੀਗਾ, ਉਹਨੇ ਰੌਲਾ ਪਾਇਆ ਤੇ ਉਦੋਂ ਇਹ ਭੱਜ ਗਏ ਸੀਗੇ। ਫਿਰ ਅਸੀਂ ਕੈਮਰਿਆਂ ਦੀ ਮਤਲਬ ਮਦਦ ਨਾਲ ਇਹਨਾਂ ਦੀ ਪੈੜ ਦੱਬੀ, ਪੈੜ ਦੱਬ ਕੇ ਫਿਰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਗਰੋਹ ਹੈ ਜੀ ਕੋਈ ਜਾਂ ਇੰਡੀਵਿਜੂਅਲੀ ਕੰਮ ਕਰਦੇ ਨੇ, ਕੋਈ ਗਰੋਹ ਬਣਾ ਕੇ ਕੰਮ ਕਰਦੇ ਨੇ?
ਹਾਂ ਜੀ, ਗਰੋਹ ਹੈ ਜੀ ਕਾਫੀ, ਜਿਹੜਾ ਮਤਲਬ 6-7 ਕੋਠੀਆਂ ਜਿਹੜੇ ਹੁਣ ਤੱਕ ਮੰਨ ਚੁੱਕੇ ਆ, ਉਹ ਗਰੋਹ ਹੀ ਹੈ ਜੀ, ਗਰੋਹ ਹੀ ਕਹਾਂਗੇ ਉਹਨੂੰ।
ਸਰ, ਜਿਸ ਤਰ੍ਹਾਂ ਰਾਜਪੁਰਾ ਸੈਂਸਿਟਿਵ ਏਰੀਆ ਹੈ, ਜਿੱਥੋਂ ਅਕਸਰ ਦੇਖਿਆ ਜਾਂਦਾ ਹੈ ਮਿਰਚ ਮੰਡੀ ਹੈ ਜਾਂ ਬੈਕ ਸਾਈਡ ਕਾਲਜ ਦੇ ਹੈ, ਤਾਂ ਅਗਰ ਉੱਥੇ ਕੋਈ ਆਪਣਾ ਗਸ਼ਤ ਤੇਜ਼ ਕਰ ਦਿੱਤੀ ਜਾਵੇ ਤਾਂ ਇਹਨਾਂ ਤੇ ਠੱਲ ਪਊਗਾ ਕੁਛ?
ਇਹਨਾਂ ਦੇ ਪਊਗਾ ਜੀ ਠੱਲ। ਜਿਹੜੇ ਤਿੰਨ ਵਿਅਕਤੀ ਤਾਂ ਜਿਹੜੇ ਮਤਲਬ ਆਪਣੇ ਰਾਜਪੁਰੇ ਦੇ ਨੇ, ਦੋ ਵਿਅਕਤੀ ਇਹਨਾਂ ਤੋਂ ਬਾਹਰੋਂ ਆਏ ਹੋਏ ਸੀਗੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹ ਵੀ ਅਸੀਂ ਦੇਖ ਰਹੇ ਹਾਂ, ਉਹਨਾਂ ਦਾ ਸਾਰੇ ਲੈਵਲ 'ਤੇ ਦੇਖਾਂਗੇ। ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ, ਉਹਦੇ 'ਤੇ ਦੋ ਪਰਚੇ ਦਰਜ ਹੈ ਚੋਰੀ ਦੇ। ਅੱਜ ਇਹਨੂੰ ਮਾਣਯੋਗ ਅਦਾਲਤ ਨੇ ਸਾਨੂੰ 2 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ, ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ।
ਸਰ, ਕਿਹੜੀ ਕਿਹੜੀ ਧਾਰਾ ਦੇ ਅਧੀਨ ਜੋ ਹੈ ਮਾਮਲਾ ਦਰਜ ਹੋਇਆ?
ਅਸੀਂ ਇਹਨਾਂ ਦੇ ਤੇ ਆਪਣਾ 300 ਆਪਣਾ 31 ਤੇ 305 ਤੇ 317 ਦੇ ਤਹਿਤ ਅਸੀਂ ਇਹਨਾਂ ਦੇ ਪਰਚਾ ਦਰਜ।
ਰਿਕਵਰੀ ਚ ਕੀ ਕੀ ਹੋਇਆ ਸਰ, ਕੁਝ ਦੱਸ ਸਕਦੇ ਹੋ?
ਰਿਕਵਰੀ 'ਚ ਤਾਂ ਜੀ ਤੁਹਾਡੇ ਸਾਹਮਣੇ ਇੱਕ ਤਾਂ ਏਸੀ ਨੇ ਸਰ ਅਤੇ ਇੱਕ ਸਿਲੰਡਰ ਵਗੈਰਾ ਹੈਗੇ, ਜੋ ਆਮ ਕੋਠੀਆਂ 'ਚੋਂ ਸਮਾਨ ਇਹ ਚੱਕਦੇ ਆ, ਉਹ ਬਰਾਮਦ ਹੋ ਗਿਆ। ਹੋਰ ਵੀ ਇੱਕ ਦੋ ਕੁਆੜੀਆ ਹੈਗਾ ਜਿਨ੍ਹਾਂ ਨੂੰ ਇਹ ਸਮਾਨ ਵੇਚਦੇ ਸੀਗੇ। ਇਹ ਸਮਾਨ ਚੱਕ ਕੇ ਆਪਣੇ ਘਰੇ ਰੱਖ ਲੈਂਦੇ ਸੀਗੇ, ਉਸ ਤੋਂ ਬਾਅਦ ਫਿਰ ਕੁਆੜੀਆ ਆ ਕੇ ਖੁਦ ਇਹਨਾਂ ਦੇ ਘਰੋਂ ਉੱਥੋਂ ਗੱਡੀ ਲੈ ਕੇ ਸਮਾਨ ਲੈ ਕੇ ਜਾਂਦਾ ਸੀ।
ਸਰ, ਕਬਾੜੀਏ ਦੀ ਪਹਿਚਾਣ ਹੋਈ ਹੈ ਜੀ ਕਿੱਥੋਂ ਦਾ?
ਹਾਂਜੀ, ਸਾਨੂੰ ਮਤਲਬ ਜਿੱਦਾਂ ਇਹ ਨਿਸ਼ਾਨਦੇਹੀ 'ਤੇ ਫੜਾਉਣਗੇ ਕੁਆੜੀਏ ਨੂੰ, ਇਹਨਾਂ ਨੂੰ ਪਤਾ, ਗੱਡੀ ਗੁੱਡੀ ਨੰਬਰ ਪਤਾ, ਉਹ ਸਾਡੇ ਕੋਲ ਆ ਗਿਆ, ਅਸੀਂ ਸਾਰਾ ਕੱਟ ਕੇ ਫਿਰ।
ਸਰ, ਜਿਸ ਤਰ੍ਹਾਂ ਦੇਖਦੇ ਹਾਂ ਕਿ ਅੱਗੇ ਕੋਈ ਚੋਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਮਾਨ ਕਬਾੜੀਏ ਨੂੰ ਵੇਚਦੇ, ਕੁਝ ਕਬਾੜੀਏ ਜਿਹੜੇ ਨੇ ਇਵੇਂ ਦੇ ਨੇ ਜਿਹੜੇ ਚੋਰੀ ਦਾ ਸਮਾਨ ਵੀ ਖਰੀਦਦੇ ਨੇ, ਰਾਜਪੁਰੇ 'ਚ ਕਈ ਨੇ, ਕਿ ਉਹਨਾਂ ਦੇ ਵੀ ਜਿਹੜੀ ਇਸ ਸਮੇਂ ਜਿਹੜੀ ਜਾਂਚ ਕੀਤੀ ਜਾਏਗੀ?
ਜੀ। ਹਾਂਜੀ, ਜਿਹੜੀ 317 ਅਸੀਂ ਲਾਈ ਹੈ, ਇਹ ਉਸੇ ਲਈ ਲਾਈ ਹੈ, ਜਿਹੜਾ ਕੋਈ ਜਿੱਥੋਂ ਸਮਾਨ ਬਰਾਮਦ ਹੋਊਗਾ ਅਤੇ ਜਿਹਨੇ ਖਰੀਦਿਆ, ਇਹ ਉਹਦੇ ਲਈ ਲਾਈ ਹੈ।
ਸਰ, ਕਿਸੇ ਖਾਸ ਇਲਾਕੇ 'ਚ ਚੋਰੀ ਕਰਦੇ ਸੀ ਜਾਂ ਕਿ ਸਾਰੇ ਪਾਸੇ ਜਾਂਦੇ ਸੀ?
ਨਹੀਂ, ਬਹੁਤ ਵੱਡੀ ਕੋਠੀਆਂ, ਇੱਕ ਆਪਣਾ ਜਿਹੜਾ ਨਵਾਂ ਫਲਾਈਓਵਰ ਬਣਿਆ ਉੱਥੋਂ ਅੱਗੇ ਟੱਪ ਕੇ ਉੱਥੇ ਮੰਨਦੇ ਆ, ਇੱਕ ਅਨਾਜ ਮੰਡੀ ਕੋਲੇ ਮੰਨਦੇ ਆ, ਇੱਕ ਸ਼ਿਵਾਜੀ ਪਾਰਕ ਕੋਲੇ ਮੰਨਦੇ ਆ। ਕਿੰਨੀ ਚੰਗਾ ਏਰੀਆ ਜੀ ਉੱਥੇ।
ਕੋਠੀ ਤੋੜਨੀ ਮਤਲਬ ਕਿ ਪਾੜ ਪਾ ਕੇ ਅੰਦਰ ਵੜਦੇ?
ਪਾੜ ਪਾ ਕੇ ਜੀ, ਜਦੋਂ ਦਰਵਾਜ਼ਾ ਤੋੜ ਲਿਆ, ਗਰਿੱਲ ਤੋੜ ਲਈ, ਉਹਨੂੰ ਪਾੜ ਪਾ ਕੇ ਫਿਰ ਅੰਦਰ ਵੜਦੇ ਸੀ।
ਇਹ ਬੰਦ ਪਏ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਸਰ?
ਨਹੀਂ, ਬੰਦ ਨਾ ਤੇ 2 ਤਰੀਕ ਨੂੰ ਤਾਂ ਉਹ ਘਰੇ ਘਰੇ ਹੀ ਸੀਗੇ ਜੀ, ਜਾ ਕੇ ਉੱਪਰ ਪਏ ਸੀਗੇ, ਹੇਠਾਂ ਇਹ ਵਾਰਦਾਤ ਕਰ ਰਹੇ ਸੀ, ਉਹ ਜਾ ਕੇ ਤੇ ਭੱਜ ਗਏ।
ਠੀਕ।
ਜੀ ਸਰ, thank you.
Property बेचने और खरीदने के लिए संपर्क करें फेयर डील प्रॉपर्टीज।